ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਕਿਸਾਨੀ ਅੰਦੋਲਨ ਦੀ। ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਕਾਫੀ ਦਿਨਾਂ ਤੋਂ ਸ਼ੰਭੂ ਬਾਰਡਰ ਤੇ ਧਰਨਾ ਲਾ ਕੇ ਬੈਠੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ ਤੇ ਅਸੀਂ ਤਾਂ ਹੀ ਇੱਥੋਂ ਉੱਠਾਂਗੇ। ਕਾਫੀ ਦਿਨਾਂ ਤੋਂ ਲੰਬਾ ਸੰਘਰਸ਼ ਚੱਲ ਰਿਹਾ ਤੇ ਜਿੰਨੇ ਕਿਸਾਨ ਨੇ ਉੱਥੇ ਬੈਠੇ ਨੇ ਸਰਕਾਰ ਦੇ ਖਿਲਾਫ, ਉਹ ਕਹਿੰਦੇ ਨੇ ਕਿ ਸਰਕਾਰ ਸਾਡੀਆਂ ਸਾਰੀਆਂ ਹੀ ਮੰਗਾਂ ਮੰਨੇ, ਅਸੀਂ ਫੇਰ ਉੱਠਾਂਗੇ। ਸਰਕਾਰਾਂ ਕੋਲੋਂ ਕਿਸਾਨ ਮਦਦ ਲੈਣਾ ਚਾਹੁੰਦੇ ਨੇ, ਹੈਲਪ ਲੈਣਾ ਚਾਹੁੰਦੇ ਨੇ ਕਿ ਸਾਨੂੰ ਕਿਸਾਨੀ ਦੇ ਵਿੱਚ ਸਾਡਾ ਖਰਚਾ ਬੜਾ ਹੈ, ਸਾਡੀ ਆਮਦਨ ਘੱਟ ਹੈ, ਇਸ ਕਰਕੇ ਸਰਕਾਰ ਸਾਨੂੰ ਵੱਧ ਤੋਂ ਵੱਧ ਰੇਟ ਦੇਵੇ। ਪਰ ਸਰਕਾਰ ਤਾਂ ਰੇਟ ਚੰਗੇ ਦੇ ਰਹੀ ਹੈ, ਫਸਲਾਂ ਦੇ ਰੇਟ ਬਹੁਤ ਸੋਹਣੇ ਮਿਲ ਰਹੇ ਨੇ। ਪਰ ਹੁਣ ਗੱਲ ਇਹ ਹੈ ਕਿ ਕਾਫੀ ਦਿਨਾਂ ਤੋਂ ਕਿਸਾਨ ਉੱਥੇ ਬੈਠੇ ਨੇ ਸਰਕਾਰ ਦੇ ਖਿਲਾਫ ਧਰਨਾ ਲਾ ਕੇ, ਕਿ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਵਾਉਣੀਆਂ ਚਾਹੁੰਦੇ ਨੇ। ਪਰ ਹੁਣ ਇੱਥੇ ਇੱਕ ਗੱਲ ਹੈ, ਆਪਾਂ ਨੂੰ ਇਹ ਕਹਿਣੀ ਪਏਗੀ ਕਿ ਕਾਫੀ ਦਿਨਾਂ ਤੋਂ ਉੱਥੇ ਕਿਸਾਨ ਬੈਠੇ ਨੇ, ਕਾਫੀ ਵੱਡੇ ਵੱਡੇ ਜ਼ਿਮੀਂਦਾਰ ਨੇ ਜਿਨ੍ਹਾਂ ਕੋਲ ਕਾਫੀ ਖੇਤ ਨੇ, ਉਹ ਉੱਥੇ ਕਾਫੀ ਦਿਨਾਂ ਤੋਂ ਬੈਠੇ ਨੇ। ਛੋਟੇ ਕਿਸਾਨ ਵੀ ਬੈਠੇ ਨੇ ਅਤੇ ਵੱਡੇ ਕਿਸਾਨ ਵੀ ਬੈਠੇ ਨੇ। ਪਰ ਹੁਣ ਕੀ ਕਿਸਾਨ ਕਿਸਾਨ ਨੇ ਜਦੋਂ ਆਪਣੀ ਕਣਕ ਦੀ ਜਿਹੜੀ ਉਹ ਕਟਾਈ ਕਰ ਲਈ ਹੈ ਅਤੇ ਚੰਗਾ ਝਾੜ ਨਿਕਲਿਆ, ਚੰਗੀ ਫਸਲ ਨਿਕਲੀ ਹੈ, ਪਰ ਹੁਣ ਕੀ ਕਿਸਾਨ ਇੱਥੇ ਸਰਕਾਰ ਕੋਲੋਂ ਤਾਂ ਮਦਦ ਮੰਗਦੇ ਨੇ, ਉਹ ਕਹਿੰਦੇ ਨੇ ਕਿ ਸਾਡਾ ਹੱਕ ਹੈ, ਅਸੀਂ ਆਪਣਾ ਹੱਕ ਜ਼ਰੂਰ ਲੈਣਾ ਸਰਕਾਰ ਦੇ ਕੋਲੋਂ। ਹਾਲਾਂਕਿ ਸਰਕਾਰ ਚੰਗੇ ਰੇਟ ਦੇ ਰਹੀ ਹੈ, ਪਰ ਫਿਰ ਵੀ ਕਿਸਾਨ ਧਰਨਾ ਲਾ ਕੇ ਬੈਠੇ ਨੇ। ਪਰ ਕੀ ਕਿਸਾਨ ਤਾਂ ਸਰਕਾਰਾਂ ਕੋਲੋਂ ਆਪਣੀਆਂ ਮੰਗਾਂ ਮਨਾਉਂਦੇ ਨੇ, ਪਰ ਕੀ ਅੱਜ ਜਿਹੜਾ ਵੱਡਾ ਕਿਸਾਨ ਹੈ ਛੋਟੇ ਕਿਸਾਨ ਦੀ ਮਦਦ ਕਰੇਗਾ? ਜਾਂ ਜਿਹਦੇ ਕੋਲ ਖੇਤ ਨਹੀਂ ਹੈ, ਜ਼ਮੀਨ ਨਹੀਂ ਹੈ, ਕੋਈ ਮਜ਼ਦੂਰ ਹੈ, ਦਿਹਾੜੀਦਾਰ ਹੈ, ਬਹੁਤ ਹੀ ਲੋਕ ਨੇ ਜਿਹੜੇ ਗਰੀਬ ਨੇ, ਝੁੱਗੀਆਂ ਵਾਲੇ, ਆਪਣੇ ਇੱਕ ਟਾਈਮ ਦੀ ਰੋਟੀ ਕਮਾਉਂਦੇ ਨੇ, ਖਾਂਦੇ ਨੇ, ਕੀ ਉਹ ਗਰੀਬ ਲੋਕਾਂ ਦੀ ਮਦਦ ਕਰਨਗੇ? ਕੀ ਸਰਕਾਰਾਂ ਅੱਗੇ ਤਾਂ ਧਰਨੇ ਲਾ ਕੇ ਆਪਾਂ ਬੈਠ ਜਾਂਦੇ ਹਾਂ, ਫਿਰ ਜਿਹੜੇ ਗਰੀਬ ਲੋਕ ਨੇ ਉਹ ਕਿਹਦੇ ਅੱਗੇ ਧਰਨੇ ਲਾਉਣਗੇ? ਕੀ ਕਿਸਾਨ ਜਿਨ੍ਹਾਂ ਦੀ ਚੰਗੀ ਖੇਤੀ ਹੋਈ ਹੈ, ਵੱਡੇ ਵੱਡੇ ਕਿਸਾਨ ਨੇ, ਵੱਡੇ ਵੱਡੇ ਜ਼ਿਮੀਂਦਾਰ ਨੇ, ਕੀ ਗਰੀਬ ਦਬਕੇ ਨੂੰ ਕੁਛ ਖਾਣ ਵਾਸਤੇ ਕਣਕ ਦੇਣਗੇ? ਕੁਇੰਟਲ ਚਾਲੀ ਕਿੱਲੋ ਜਾਂ ਪੰਜਾਹ ਕਿੱਲੋ, ਜਿੰਨੇ ਵੀ ਗਰੀਬ ਨੇ, ਦਿਹਾੜੀਦਾਰ ਨੇ, ਗਰੀਬ ਤਬਕਾ ਹੈ, ਕੀ ਉਹਨਾਂ ਨੂੰ ਇਹ ਕਣਕ ਦੇਣਗੇ? ਥੋੜ੍ਹੀ ਥੋੜ੍ਹੀ ਇਹਨਾਂ ਨੂੰ ਕਣਕ ਦੇਣੀ ਚਾਹੀਦੀ ਹੈ, ਕਿਉਂਕਿ ਸਰਕਾਰ ਕੋਲ ਤਾਂ ਧਰਨਾ ਲਾ ਕੇ ਬੈਠੇ ਹਾਂ, ਪਰ ਅਸੀਂ ਆਪਣੇ ਫਰਜ਼ ਵੀ ਪੂਰੇ ਕਰੀਏ ਨਾ। ਅਸੀਂ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਕਿਸੇ ਗਰੀਬ ਨੂੰ ਖਾਣ ਵਾਸਤੇ ਮਹੀਨੇ ਦੀ ਜਾਂ ਦੋ ਮਹੀਨੇ ਦੀ ਜਾਂ ਤਿੰਨ ਮਹੀਨੇ ਦੀ ਉਹਨਾਂ ਨੂੰ ਅਸੀਂ ਕਣਕ ਦੇ ਰਹੇ ਹਾਂ ਖਾਣ ਵਾਸਤੇ।
ਤੂੜੀ ਦੇ ਰਹੇ ਆ? ਕਿਸੇ ਜੇ ਗਰੀਬ ਆਦਮੀ ਨੇ ਇੱਕ ਡੰਗਰ ਰੱਖਿਆ, ਇੱਕ ਮੱਝ ਰੱਖੀ ਹੋਏ ਜਾਂ ਇੱਕ ਗਾਂ ਰੱਖੀ ਹੋਏ, ਉਹਦੇ ਕੋਲ ਤੂੜੀ ਨਾ ਹੋਏ, ਉਸਨੇ ਤੂੜੀ ਮੁੱਲ ਲੈਣੀ ਹੋਏ, ਤੂੜੀ ਦਾ ਰੇਟ ਬਹੁਤ ਜ਼ਿਆਦਾ ਹੈ। ਕੀ ਤੁਸੀਂ ਉੱਥੇ ਜਿਹੜੇ ਕਿਸਾਨ ਬੈਠੇ ਹੋ, ਕੀ ਉਸਦੇ ਘਰ ਵਿੱਚ ਥੋੜ੍ਹੀ ਜਿਹੀ ਤੂੜੀ ਦਿਓਗੇ ਉਹਨੂੰ? ਦੋ ਚਾਰ ਕੁਇੰਟਲ ਤੂੜੀ ਉਹਨੂੰ ਦਿਓਗੇ ਫਰੀ ਦੇ ਵਿੱਚ? ਕਦੀ ਵੀ ਨਹੀਂ ਦਿਓਗੇ। ਕਿ ਤੁਸੀਂ ਕਿਸੇ ਗਰੀਬ ਦੀ ਮਦਦ ਕਰੋਗੇ? ਉਹਦੇ ਘਰ ਵਿੱਚ ਕਣਕ ਸੁੱਟੋਗੇ? ਫਰੀ ਕਣਕ ਸੁੱਟੋਗੇ? ਕੁਇੰਟਲ, ਦੋ ਕੁਇੰਟਲ ਜਾਂ ਤਿੰਨ ਕੁਇੰਟਲ ਕਿਸੇ ਵੀ ਗਰੀਬ ਦੇ ਘਰ, ਕਿਸੇ ਵੀ ਜਿਹੜਾ ਮਜ਼ਦੂਰ ਦਿਹਾੜੀਦਾਰ ਹੈ, ਜਿਨ੍ਹਾਂ ਕੋਲ ਜ਼ਮੀਨ ਨਹੀਂ, ਖੇਤ ਨਹੀਂ, ਕੀ ਉਹਨਾਂ ਦੀ ਤੁਸੀਂ ਮਦਦ ਕਰੋਗੇ? ਕਦੀ ਵੀ ਨਹੀਂ। ਕਦੀ ਵੀ ਤੁਸੀਂ ਇੱਕ ਕਿੱਲੋ ਕਣਕ ਵੀ ਫਰੀ ਨਹੀਂ ਦਿਓਗੇ, ਨਾ ਤੁਸੀਂ ਤੂੜੀ ਫਰੀ ਦਿਓਗੇ। ਪਰ ਤੁਸੀਂ ਜ਼ਰੂਰ ਧਰਨੇ ਲਾ ਕੇ, ਸੜਕਾਂ ਬੰਦ ਕਰਕੇ ਸਰਕਾਰ ਦੇ ਖਿਲਾਫ ਤੁਸੀਂ ਜ਼ਰੂਰ ਬੈਠਣਾ। ਆਪ ਤੁਸੀਂ ਕਿਸੇ ਦੀ ਵੀ ਮਦਦ ਨਹੀਂ ਕਰਨੀ, ਕਿਸੇ ਗਰੀਬ ਤਬਕੇ ਦੀ ਤੁਸੀਂ ਮਦਦ ਨਹੀਂ ਕਰਨੀ। ਤੁਸੀਂ ਜ਼ਬਰਦਸਤੀ ਆਪਣੀਆਂ ਸ਼ਰਤਾਂ ਮਨਵਾਉਣੀਆਂ ਨੇ, ਪਰ ਤੁਹਾਡੇ 'ਤੇ ਕੋਈ ਸ਼ਰਤ ਲਾਗੂ ਨਹੀਂ ਹੁੰਦੀ। ਤੁਸੀਂ ਬਿਲਕੁਲ ਫਰੀ ਹੋ। ਤੁਸੀਂ ਕਿਸੇ ਦੀ ਮਦਦ ਨਾ ਕਰੋ, ਕਿਸੇ ਗਰੀਬ ਦੀ ਮਦਦ ਨਾ ਕਰੋ ਤੇ ਤੁਸੀਂ ਤਾਂ ਵੀ ਠੀਕ ਹੋ। ਸਰਕਾਰਾਂ ਦੇ ਤੁਸੀਂ ਖਿਲਾਫ ਧਰਨਾ ਲਾਇਆ, ਠੀਕ ਹੈ, ਪਰ ਸਰਕਾਰ ਤਾਂ ਗਰੀਬ ਤਬਕੇ ਨੂੰ ਦੇ ਰਹੀ ਹੈ, ਰਾਸ਼ਨ ਦੇ ਰਹੀ ਹੈ, ਹੋਰ ਵੀ ਮਦਦ ਕਰ ਰਹੀ ਹੈ, ਪਰ ਤੁਸੀਂ ਤਾਂ ਕਿਸੇ ਗਰੀਬ ਦੀ ਅੱਜ ਤੱਕ ਮਦਦ ਨਹੀਂ ਕੀਤੀ ਅਤੇ ਨਾ ਹੀ ਤੁਸੀਂ ਕਰਨੀ ਹੈ। ਤੁਹਾਨੂੰ ਚਾਹੀਦੀ ਹੈ ਜਿਹੜੇ ਵੱਡੇ ਵੱਡੇ ਜ਼ਿਮੀਂਦਾਰ ਹੈ, ਜਿੰਨੇ ਵੀ ਗਰੀਬ ਤਬਕਾ ਹੈ, ਦਿਹਾੜੀਦਾਰ ਮਜ਼ਦੂਰ ਨੇ, ਜਾਂ ਸੜਕਾਂ ਦੇ ਕਿਨਾਰੇ ਕਿਤੇ ਵੇਖੋ ਝੁੱਗੀਆਂ ਪਾ ਕੇ ਲੋਕ ਬੈਠੇ ਹੁੰਦੇ ਨੇ, ਜਿਨ੍ਹਾਂ ਕੋਲੋਂ ਕੋਈ ਕੰਮ ਧੰਦਾ ਨਹੀਂ ਹੁੰਦਾ, ਉਹਨਾਂ ਕੋਲ ਕੋਈ ਖੇਤੀ ਨਹੀਂ, ਕੋਈ ਨਹੀਂ, ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਨੇ, ਕਿ ਤੁਸੀਂ ਕਦੀ ਉਹਨਾਂ ਦੀ ਹੈਲਪ ਕਰੋਗੇ? ਆਪਣੇ ਅੰਦਰ ਜਰਾ ਝਾਤੀ ਮਾਰੋ ਕਿ ਜੇ ਪਰਮਾਤਮਾ ਨੇ ਤੁਹਾਨੂੰ ਇੰਨਾ ਕੁਛ ਦਿੱਤਾ ਹੈ ਤਾਂ ਤੁਹਾਡਾ ਵੀ ਫਰਜ਼ ਹੈ ਉਹਨਾਂ ਗਰੀਬ ਲੋਕਾਂ ਦੀ ਮਦਦ ਕਰਨਾ। ਤੁਸੀਂ ਤਾਂ ਆਪਣੀ ਮਦਦ ਕਰਵਾ ਹੀ ਰਹੇ ਹੋ ਸਰਕਾਰ ਦੇ ਖਿਲਾਫ ਧਰਨੇ ਲਾ ਕੇ, ਤੁਸੀਂ ਤਾਂ ਉੱਚੀ ਉੱਚੀ ਰੌਲਾ ਪਾ ਹੀ ਰਹੇ ਹੋ, ਪਰ ਉਹ ਗਰੀਬ ਲੋਕ ਕਿੱਧਰ ਜਾਣਗੇ? ਗਰੀਬ ਮਜ਼ਦੂਰ ਕਿੱਧਰ ਜਾਣਗੇ? ਤੁਹਾਡਾ ਫਰਜ਼ ਹੈ ਉਹਨਾਂ ਨੂੰ ਕਣਕ ਦੇਣੀ, ਉਹਨਾਂ ਨੂੰ ਤੂੜੀ ਦੇਣੀ, ਕਿਉਂਕਿ ਉਹ ਵੀ ਆਪਣਾ ਕੰਮ ਚਲਾ ਲੈਣ। ਪਰ ਨਾ, ਇਸ ਪਾਸੇ ਤੁਹਾਡਾ ਕੋਈ ਧਿਆਨ ਨਹੀਂ। ਬਸ ਤੁਹਾਨੂੰ ਮਿਲਣਾ ਚਾਹੀਦਾ, ਹੋਰ ਦੁਨੀਆ 'ਤੇ ਭਾਵੇਂ ਕੋਈ ਭੁੱਖਾ ਰਹੇ, ਬਸ ਤੁਹਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਕੁਛ ਹੈ ਸਾਰਾ ਕੁਛ ਤੁਹਾਨੂੰ ਮਿਲਣਾ ਚਾਹੀਦਾ। ਜਿਹੜੇ ਸਰਕਾਰ ਦੇ ਖਜ਼ਾਨੇ ਨੇ, ਉਹ ਖਜ਼ਾਨਿਆਂ ਦਾ ਮੂੰਹ ਤੁਹਾਡੇ ਵੱਲ ਹੋਣਾ ਚਾਹੀਦਾ, ਫਿਰ ਤੁਸੀਂ ਖੁਸ਼ ਰਹਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।